ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਆਪਾਂ ਮਟਰੀ, ਜਿਹੜੀ ਬਿਲਕੁਲ ਬਾਜ਼ਾਰ ਦੀ ਤਰ੍ਹਾਂ ਮਟਰੀ ਜਿਹੜੀ ਆਪਾਂ ਘਰ ਦੇ ਵਿੱਚ ਹੀ ਬਣਾਵਾਂਗੇ। ਹੁਣ ਆਪਾਂ ਇੱਕ ਕੋਲੀ ਜਿਹੜਾ ਮੈਦਾ ਲੈ ਲਿਆ ਆ, ਇੱਕ ਕੋਲੀ ਆਪਾਂ ਮੈਦਾ ਲੈ ਲਿਆ। ਉਹਦੇ ਵਿੱਚ ਆਪਾਂ ਪਾਵਾਂਗੇ ਅਜਵਾਇਣ, ਨਮਕ ਪਾਵਾਂਗੇ ਆਪਾਂ ਲੋੜ ਅਨੁਸਾਰ, ਚ ਆਪਾਂ ਪਾ ਲਾਂਗੇ ਘਿਓ ਤੇ ਆਪਾਂ ਇਸ ਨੂੰ ਚੰਗੀ ਤਰ੍ਹਾਂ ਜਿਹੜਾ ਮੈਦੇ ਨੂੰ ਆਪਾਂ ਮਿਕਸ ਕਰ ਲਾਂਗੇ। ਘਿਓ ਆਪਾਂ ਜ਼ਿਆਦਾ ਨਹੀਂ ਪਾਵਾਂਗੇ, ਆਪਾਂ ਦੋ ਤਿੰਨ ਚਮਚੇ ਜਾਂ ਚਾਰ ਚਮਚੇ ਪਾ ਲਾਂਗੇ। ਪਾਣੀ ਜਿਹੜਾ ਆਪਾਂ ਲੋੜ ਅਨੁਸਾਰ ਪਾ ਕੇ ਆਪਣਾ ਮੈਦਾ ਜਿਹੜਾ ਗੁੰਨ ਲਵਾਂਗੇ। ਘਰ ਦੇ ਵਿੱਚ ਹੀ ਜਿਹੜੀ ਮਟਰੀ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਆਪਾਂ ਨੂੰ ਬਾਜ਼ਾਰ ਤੋਂ ਲਿਆਉਣ ਦੀ ਲੋੜ ਨਹੀਂ। ਆਪਾਂ ਘਰ ਦੇ ਵਿੱਚ ਹੀ ਜਿਹੜੀ ਮਟਰੀ ਬਣਾ ਸਕਦੇ ਹਾਂ ਬਿਲਕੁਲ ਆਸਾਨ ਤਰੀਕੇ ਦੇ ਨਾਲ। ਮੈਦਾ ਜਿਹੜਾ ਆਪਾਂ ਸਖਤ ਗੁੰਨ ਲੈਣਾ ਆ, ਆਪਾਂ ਮੈਦਾ ਜਿਹੜਾ ਸਖਤ ਗੁੰਨ ਕੇ ਆਪਾਂ ਤਿਆਰ ਕਰ ਲਵਾਂਗੇ ਤੇ ਇਸ ਨੂੰ ਆਪਾਂ ਰੱਖਾਂਗੇ ਦਸ ਵੀਹ ਮਿੰਟ ਜਿਹੜਾ ਇਹ ਸੈੱਟ ਹੋ ਜਾਵੇ। ਆਪਾਂ ਜਿਹੜਾ ਮੈਦਾ ਆ ਆਪਾਂ ਥੋੜੀ ਜਿਹੀ ਆਪਾਂ ਇਸ ਨੂੰ ਮੁੱਕੀ ਦੇ ਦਾਂਗੇ ਤੇ ਆਪਾਂ ਸੈੱਟ ਕਰ ਲਵਾਂਗੇ। ਸਖਤ ਹੀ ਰੱਖਾਂਗੇ ਆਪਾਂ ਮੈਦੇ ਨੂੰ ਵੀ ਜਿਹੜਾ ਆਪਾਂ ਵੇਲਣ ਦੇ ਵਿੱਚ ਮਟਰੀ ਜਿਹੜਾ ਆਸਾਨ ਰਵੇ। ਚੰਗੀ ਤਰ੍ਹਾਂ ਆਪਾਂ ਇਸ ਨੂੰ ਗੁੰਨ ਲਵਾਂਗੇ। ਆਪਣਾ ਜਿਹੜਾ ਮੈਦਾ ਆ ਮਟਰੀ ਲਈ ਬਿਲਕੁਲ ਤਿਆਰ ਹੈ। ਹੁਣ ਆਪਾਂ ਇਸ ਨੂੰ ਦਸ ਕੁ ਮਿੰਟ ਆਪਾਂ ਦਸ ਪੰਦਰਾਂ ਮਿੰਟ ਰੈਸਟ ਤੇ ਰੱਖ ਕੇ ਤਾਂ ਆਪਾਂ ਇਸ ਨੂੰ ਵੇਲ ਲਵਾਂਗੇ ਤਾਂ ਆਪਾਂ ਜਿਹੜੀ ਮਟਰੀ ਦੀ ਕਟਿੰਗ ਕਰ ਲਵਾਂਗੇ। ਮਟਰੀ ਵਾਸਤੇ ਜਿਹੜਾ ਡੋ ਆਪਾਂ ਤਿਆਰ ਕੀਤਾ ਸੀ ਬਿਲਕੁਲ ਸੈੱਟ ਵਾ ਤੇ ਹੁਣ ਆਪਾਂ ਇਸ ਦੀ ਮਟਰੀ ਆਪਾਂ ਵੇਲਾਂਗੇ ਤੇ ਕਟਿੰਗ ਕਰ ਦੇਵਾਂਗੇ। ਆਪਾਂ ਜਿਹੜੇ ਆਪਾਂ ਇਸ ਦੇ ਆਪਾਂ ਪੇੜੇ ਬਣਾ ਲਾਂਗੇ। ਆਪਾਂ ਜਿਹੜੇ ਪੇੜੇ ਬਣਾ ਕੇ ਆਪਾਂ ਜਿਵੇਂ ਰੋਟੀ ਬੇਲੀ ਦੀ ਆ ਉਦਾਂ ਹੀ ਆਪਾਂ ਸਾਰੇ ਵੇਲ ਲਵਾਂਗੇ।
ਆਪਾਂ ਇਸ ਦੀ ਆਪਾਂ ਜਿਹੜੀ ਰੋਟੀ ਵੇਲ ਲਵਾਂਗੇ, ਜਿੱਦਾਂ ਆਪਾਂ ਘਰ ਦੇ ਵਿੱਚ ਰੋਟੀ ਵੇਲੀ ਦੀ ਆ ਉਸੇ ਤਰ੍ਹਾਂ ਆਪਾਂ ਰੋਟੀ ਵੇਲ ਲਾਂਗੇ। ਮੈਦਾ ਜਿਹੜਾ ਆਪਾਂ ਸਖਤ ਹੀ ਰੱਖਣਾ ਆ। ਜੇ ਮੈਦਾ ਆਪਣਾ ਪਤਲਾ ਹੋਇਆ ਤਾਂ ਆਪਣੀ ਜਿਹੜੇ ਮੈਦਾ ਹੈ ਨਾ ਰੋਟੀ ਆ ਜਿਹੜੀ ਨਹੀਂ ਵੇਲਦੀ। ਇਸ ਤਰ੍ਹਾਂ ਆਪਾਂ ਰੋਟੀ ਵੇਲ ਲਾਂਗੇ। ਇਸ ਤਰ੍ਹਾਂ ਆਪਾਂ ਜਿਹੜੀ ਆ ਰੋਟੀ ਵੇਲ ਲੈਣੀ ਆ। ਇਸ ਤਰ੍ਹਾਂ ਆਪਾਂ ਆਮ ਰੋਟੀ ਵਾਂਗੂ ਰੋਟੀ ਮੈਦੇ ਦੀ ਵੇਲ ਲੈਣੀ, ਤਾਂ ਆਪਾਂ ਇਸ ਦੀ ਕਟਿੰਗ ਕਰਾਂਗੇ। ਬਿਲਕੁਲ ਵਧੀਆ ਮਟਰੀ, ਕ੍ਰਿਸਪੀ ਮਟਰੀ ਜਿਹੜੀ ਆ ਬਣ ਕੇ ਤਿਆਰ ਹੁੰਦੀ ਹੈ ਤੇ ਘਰ ਦੇ ਵਿੱਚ ਚਾਹ ਦੇ ਨਾਲ ਜਿਹੜੀ ਬਹੁਤ ਟੇਸਟੀ ਲੱਗਦੀ ਹੈ। ਇੱਦਾਂ ਆਪਾਂ ਸਾਰੀ ਕਟਿੰਗ ਕਰਕੇ ਤੇ ਆਪਾਂ ਇਸ ਨੂੰ ਵਧੀਆ ਤਰੀਕੇ ਦੇ ਨਾਲ ਬਿਲਕੁਲ ਆਰਾਮ ਨਾਲ ਆਪਾਂ ਜਿਹੜੇ ਚੱਕ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ ਸਾਰੇ ਜਿਹੜੀ ਆਪਾਂ ਇਸ ਤਰੀਕੇ ਦੇ ਨਾਲ ਆਪਾਂ ਜਿਹੜੀ ਆ ਮਟਰੀ ਦੀ ਕਟਿੰਗ ਕਰ ਲੈਣੀ ਹੈ। ਇਸ ਨੂੰ ਆਪਾਂ ਪਲੇਟ ਦੇ ਵਿੱਚ ਕੱਢ ਲਵਾਂਗੇ। ਆਪਣੀ ਜਿਹੜੀ ਸਾਰੀ ਮਟਰੀ ਆਪਾਂ ਵੇਲ ਲਵਾਂਗੇ। ਇਸ ਤਰ੍ਹਾਂ ਆਪਾਂ ਸਾਰੀ ਜਿਹੜੀ ਮਟਰੀ ਦੀ ਕਟਿੰਗ ਕਰ ਲਵਾਂਗੇ। ਜਿਹੜੀ ਮਟਰੀ ਦੀ ਸਾਰੀ ਕਟਿੰਗ ਕਰ ਲਈ ਆ, ਤੁਸੀਂ ਦੇਖ ਸਕਦੇ ਬਿਲਕੁਲ ਆਪਣੀ ਮਟਰੀ ਬਿਲਕੁਲ ਤਿਆਰ ਆ। ਹੁਣ ਆਪਾਂ ਇਸ ਨੂੰ ਘੱਟ ਸੇਕ ਤੇ ਬਿਲਕੁਲ ਆਪਾਂ ਫਰਾਈ ਕਰ ਲਵਾਂਗੇ। ਇਸ ਤਰੀਕੇ ਦੇ ਨਾਲ ਆਪਾਂ ਜਿਹੜੀ ਮਟਰੀ ਦੀ ਕਟਿੰਗ ਕਰ ਲੈਣੀ ਆ ਸਾਰੀ ਦੀ। ਮਟਰੀ ਦੀ ਕਟਿੰਗ ਕੀਤੀ ਸੀ, ਹੁਣ ਆਪਾਂ ਇਸ ਨੂੰ ਤੇਲ ਆਪਣਾ ਗਰਮ ਆ ਤੇ ਉਹਦੇ ਵਿੱਚ ਆਪਾਂ ਸਾਰੀ ਸਾਰੀ ਜਿਹੜੀ ਮਟਰੀ ਆਪਣੀ ਫਰਾਈ ਕਰ ਲਾਂਗੇ। ਘੱਟ ਸੇਕ ਦੇ ਵਿੱਚ ਜਿਹੜੀ ਆਪਾਂ ਮਟਰੀ ਆਪਾਂ ਸਾਰੀ ਫਰਾਈ ਕਰ ਲਵਾਂਗੇ। ਬਿਲਕੁਲ ਸਲੋ ਸੇਕ ਦੇ ਵਿੱਚ ਆਪਾਂ ਮਟਰੀ ਨੂੰ ਫਰਾਈ ਕਰਾਂਗੇ, ਜਿਹੜਾ ਐਨ ਵਧੀਆ ਜਿਹੜੀ ਕ੍ਰਿਸਪੀ ਹੋ ਜਾਵੇ ਮਟਰੀ ਆਪਣੀ। ਇਸ ਤਰ੍ਹਾਂ ਆਪਾਂ ਮਟਰੀ ਜਿਹੜੀ ਪਾ ਦੇਵਾਂਗੇ ਤੇਲ ਦੇ ਵਿੱਚ। ਆਪਾਂ ਹਿਲਾਈ ਜਾਵਾਂਗੇ ਨਾਲ ਦੀ ਨਾਲ। ਬਿਲਕੁਲ ਜਿਹੜਾ ਕਲਰ ਚੇਂਜ ਹੋ ਗਿਆ ਮਟਰੀ ਦਾ, ਤੁਸੀਂ ਦੇਖ ਸਕਦੇ ਹੋ। ਆਪਾਂ ਇੱਕ ਦੋ ਮਿੰਟ ਹੋਰ ਪਕਾਵਾਂਗੇ ਤਾਂ ਆਪਾਂ ਇਸ ਨੂੰ ਤੇਲ ਦੇ ਵਿੱਚੋਂ ਜਿਹੜਾ ਕੱਢ ਲਵਾਂਗੇ। ਸਾਰੀ ਜਿਹੜੀ ਆਪਾਂ ਮਟਰੀ ਕੱਢ ਲਵਾਂਗੇ ਤੇਲ ਦੇ ਵਿੱਚੋਂ। ਤੁਸੀਂ ਦੇਖ ਸਕਦੇ ਹੋ ਬਿਲਕੁਲ ਮਟਰੀ ਬਹੁਤ ਵਧੀਆ ਬਣ ਕੇ ਆਪਣੀ ਜਿਹੜੀ ਮਟਰੀ ਤਿਆਰ ਹੋ ਗਈ ਹੈ। ਸਾਰੀ ਮਟਰੀ ਆਪਾਂ ਕੱਢ ਲਵਾਂਗੇ।
ਤੇਲ ਜਿਹੜਾ ਆਪਾਂ ਚੰਗੀ ਤਰ੍ਹਾਂ ਇਸ ਦਾ ਕੱਢ ਲਵਾਂਗੇ ਤੇ ਫਿਰ ਆਪਾਂ ਇਸ ਨੂੰ ਬਾਹਰ ਕੱਢ ਲਵਾਂਗੇ। ਬਿਲਕੁਲ ਮਟਰੀ ਆਪਣੀ ਜਿਹੜੀ ਕ੍ਰਿਸਪੀ ਮਟਰੀ ਬਣ ਕੇ ਤਿਆਰ ਹੈ, ਬਿਲਕੁਲ ਬਾਜ਼ਾਰ ਵਰਗੀ ਮਟਰੀ ਬਣ ਕੇ ਤਿਆਰ ਹੈ।
ਆਪਣੀ ਜਿਹੜੀ ਮਟਰੀ ਬਿਲਕੁਲ ਬਣ ਕੇ ਤਿਆਰ ਹੈ, ਤੁਸੀਂ ਦੇਖ ਸਕਦੇ ਹੋ ਬਿਲਕੁਲ ਬਾਜ਼ਾਰ ਵਰਗੀ ਝਟਪਟ ਬਣ ਜਾਂਦੀ ਹੈ, ਬਿਲਕੁਲ ਕ੍ਰਿਸਪੀ ਮਟਰੀ ਦੇਖ ਸਕਦੇ ਹੋ। ਇਸ ਤਰ੍ਹਾਂ ਤੁਸੀਂ ਵੀ ਘਰ ਦੇ ਵਿੱਚ ਜਿਹੜੀ ਮਟਰੀ ਬਣਾ ਸਕਦੇ ਹੋ, ਬਹੁਤ ਹੀ ਵਧੀਆ ਮਟਰੀ ਬਣਦੀ ਹੈ ਤੇ ਦੇਖੋ ਬਿਲਕੁਲ ਜਿਹੜੀ ਕ੍ਰਿਸਪੀ ਮਟਰੀ ਹੈ। ਇਹ ਰੈਸਪੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹੜੇ ਨਵੇਂ ਵੀਰ ਭੈਣ ਆਏ ਆ। ਧੰਨਵਾਦ ਜੀ।